ਸਤਿ ਸ਼੍ਰੀ ਅਕਾਲ ਦੋਸਤੋ, welcome to Doorstep Education Point. ਉਮੀਦ ਕਰਦਾ ਤੁਸੀਂ ਸਾਰੇ ਬਹੁਤ ਹੀ ਵਧੀਆ ਹੋਣੇ ਆ। ਅੱਜ ਦੀ ਵੀਡੀਓ ਵਿੱਚ ਗੱਲ ਕਰਨ ਜਾ ਰਹੇ ਹਾਂ K V S recruitment ਦੋ ਹਜ਼ਾਰ ਪੱਚੀ ਦੀ। ਇਸ ਵੀਡੀਓ ਨੂੰ ਮੈਂ ਰਿਕਾਰਡ ਕਰ ਰਿਹਾ ਵੀਹ ਮਈ ਦੋ ਹਜ਼ਾਰ ਪੱਚੀ ਨੂੰ, ਐਂਡ ਹੋ ਸਕਦਾ ਅਗਲੇ ਕੁਝ ਹਫ਼ਤਿਆਂ ਦੇ ਵਿੱਚ ਤੁਹਾਨੂੰ K V S ਦਾ ਜਿਹੜਾ notification ਹੈਗਾ ਜੀ ਦੇਖਣ ਨੂੰ ਮਿਲੇ। ਐਂਡ ਇਸ ਤੋਂ ਇਲਾਵਾ ਹੋਰ ਕਿਹੜੀਆਂ Updates ਅੱਜ ਦੇਖਣ ਨੂੰ ਮਿਲੀਆਂ, ਇਹਦੀ ਡਿਸਕਸ਼ਨ ਵੀ ਆਪਾਂ ਇਸ ਵੀਡੀਓ ਵਿੱਚ ਕਰਨ ਜਾ ਰਹੇ ਹਾਂ। ਐਂਡ ਮਾਸਟਰ ਕਾਡਰ ਭਰਤੀ ਰਿਗਾਰਡਿੰਗ ਵੀ ਕੁਝ ਗੱਲਾਂ ਡਿਸਕਸ ਕਰਨ ਦੀ ਕੋਸ਼ਿਸ਼ ਕਰਾਂਗੇ। ਸੋ ਵੀਡੀਓ ਦੀ ਸ਼ੁਰੂਆਤ ਕਰਨ ਤੋਂ ਪਹਿਲਾਂ ਆਪਣੇ ਇਸ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ, ਵੀਡੀਓ ਨੂੰ ਲਾਈਕ ਕਰ ਦਿਓ। ਸੋ ਸ਼ੁਰੂਆਤ ਕਰਦੇ ਹਾਂ ਅੱਜ ਦੀ ਆਪਣੀ ਵੀਡੀਓ ਦੀ। ਵੈਸੇ ਤੁਹਾਨੂੰ ਸਾਰਿਆਂ ਨੂੰ ਪਤਾ ਲੱਗ ਗਿਆ ਹੋਣਾ ਕਿ ਦਿੱਲੀ ਹਾਈ ਕੋਰਟ ਦੇ ਵਿੱਚ ਇੱਕ ਕੰਟੈਂਪਟ ਲੱਗੀ ਸੀਗੀ, ਜਿਹਦੇ ਵਿੱਚ K V S ਦੀ ਕਲਾਸ ਲੱਗੀ। K V S ਨੂੰ ਕੋਰਟ ਦੁਆਰਾ ਕਿਹਾ ਗਿਆ ਕਿ ਤੁਸੀਂ ਜਿਹੜੀ ਭਰਤੀ ਹੈਗੀ ਆ ਛੇਤੀ ਤੋਂ ਛੇਤੀ ਲੈ ਕੇ ਆਓ। ਸਾਰੀ ਕਹਾਣੀ ਕੀ ਹੈਗੀ ਆ, ਇਹਦੇ ਬਾਰੇ ਵੀ ਮੈਂ ਤੁਹਾਨੂੰ ਬਹੁਤ ਹੀ ਵਧੀਆ ਤਰੀਕੇ ਨਾਲ ਸਮਝਾਉਣ ਦੀ ਕੋਸ਼ਿਸ਼ ਕਰੂੰਗਾ। ਸੋ ਤੁਹਾਨੂੰ ਸਾਰਿਆਂ ਨੂੰ ਪਤਾ, ਕੇਂਦਰ ਵਿਦਿਆਲਿਆ ਸਕੂਲ ਦੇ ਵਿੱਚ ਬੱਚੇ ਪੜ੍ਹਦੇ ਹੈਗੇ ਆ, ਤੇ ਇਹਦੇ ਵਿੱਚ ਨਾ ਜਿਹੜੇ ਬੱਚੇ ਹੈਗੇ ਆ ਸਪੈਸ਼ਲ ਨੀਡ ਵਾਲੇ, ਵਿਸ਼ੇਸ਼ ਲੋੜਾਂ ਵਾਲੇ ਜਿਹੜੇ ਬੱਚੇ ਹੁੰਦੇ ਨੇ, ਜਿਨ੍ਹਾਂ ਦਾ ਕਹਿ ਸਕਦੇ ਹਾਂ ਕਿ ਕੋਈ ਔਰਗਨ ਉਹਨਾਂ ਦੀ ਬਾਡੀ ਵਿੱਚ ਕੰਮ ਨਹੀਂ ਕਰਦਾ ਹੁੰਦਾ ਜਾਂ ਫਿਰ ਕੋਈ ਹੋਰ ਵੀ ਸਮੱਸਿਆ ਹੋ ਸਕਦੀ ਹੈ, ਜਿਹਨੂੰ ਆਪਾਂ ਚਿਲਡਰਨ ਵਿਦ ਸਪੈਸ਼ਲ ਨੀਡ ਕਹਿ ਦਿੰਨੇ ਆ। ਇਹ ਬੱਚੇ ਡੇਲੀ K V S ਸਕੂਲਾਂ ਵਿੱਚ ਸਕੂਲ ਜਾਂਦੇ ਨੇ ਤੇ ਇਹਨਾਂ ਬੱਚਿਆਂ ਨੂੰ ਜ਼ਰੂਰਤ ਹੁੰਦੀ ਹੈ ਸਪੈਸ਼ਲ ਐਜੂਕੇਟਰ ਦੀ। ਸਪੈਸ਼ਲ ਐਜੂਕੇਟਰ ਦੀ ਜੇਕਰ ਆਪਾਂ ਗੱਲ ਕਰੀਏ ਤਾਂ ਇਹ P R T teacher ਵੀ ਹੋ ਸਕਦੇ ਨੇ, T G T teacher ਵੀ ਹੋ ਸਕਦੇ ਨੇ, ਕਿਉਂਕਿ ਜਿਹੜੇ P R T teacher ਹੋਣਗੇ ਪਹਿਲੀ ਜਮਾਤ ਤੋਂ ਲੈ ਕੇ ਪੰਜਵੀਂ ਜਮਾਤ ਤੱਕ ਦੇ ਬੱਚਿਆਂ ਨੂੰ ਦੇਖਣਗੇ, ਤੇ ਜਿਹੜੇ ਹੋਣਗੇ T G T teacher ਉਹ ਛੇਵੀਂ ਜਮਾਤ ਤੋਂ ਲੈ ਕੇ ਅੱਠਵੀਂ ਜਮਾਤ ਦੇ ਬੱਚਿਆਂ ਨੂੰ ਦੇਖਣਗੇ, ਜਿਹੜੇ ਵਿਸ਼ੇਸ਼ ਲੋੜਾਂ ਵਾਲੇ ਬੱਚੇ ਹੋਣਗੇ। ਬਟ ਕਾਫੀ ਟਾਈਮ ਤੋਂ ਇਹ ਦੇਖਣ ਵਿੱਚ ਆ ਰਿਹਾ ਕਿ K V S ਨੇ ਕੋਈ ਵੀ ਇਹੋ ਜਿਹੀ ਜਿਹੜੀ ਰਿਕਰੂਟਮੈਂਟ ਹੈਗੀ ਆ ਉਹਨਾਂ ਦੁਆਰਾ ਭਰਤੀ ਨਹੀਂ ਕੀਤੀ ਗਈ। ਜੇਕਰ ਇਹੋ ਜਿਹੇ ਬੰਦੇ ਸਪੈਸ਼ਲ ਐਜੂਕੇਟਰ ਵਰਗੇ ਜਿਹੜੇ ਟੀਚਰ ਹੈਗੇ ਆ, ਜੇਕਰ ਇਹ ਭਰਤੀ ਨਾ ਕੀਤੇ ਜਾਣਗੇ ਤਾਂ ਇਹਦਾ ਨੁਕਸਾਨ ਕੀ ਹੋਊਗਾ? ਜਿਹੜੇ ਬੱਚੇ ਜਾ ਰਹੇ ਆ, ਸਪੈਸ਼ਲ ਨੀਡਸ ਵਾਲੇ ਬੱਚੇ ਜਾ ਰਹੇ ਆ, ਤਾਂ ਇਹਨਾਂ ਦਾ ਬਹੁਤ ਜ਼ਿਆਦਾ ਜਿਹੜਾ ਨੁਕਸਾਨ ਹੈਗਾ ਆ ਉਹ ਹੋਣਾ ਆ, ਕਿਉਂਕਿ ਉਹਨਾਂ ਨੂੰ ਜ਼ਰੂਰਤ ਹੈਗੀ ਆ ਸਪੈਸ਼ਲ ਐਜੂਕੇਟਰ ਦੀ। ਨਾਰਮਲ ਜਿਹੜਾ ਟੀਚਰ ਹੈਗਾ ਆ ਉਹਨਾਂ ਦੀਆਂ ਜ਼ਰੂਰਤਾਂ ਦਾ ਜਿਹੜਾ ਧਿਆਨ ਹੈਗਾ ਆ ਉਹਦੇ ਦੁਆਰਾ ਪ੍ਰੋਪਰ ਤਰੀਕੇ ਨਾਲ ਨਹੀਂ ਰੱਖਿਆ ਜਾ ਸਕਦਾ। ਸੋ ਇਸੇ ਤਰ੍ਹਾਂ ਕਹਿ ਸਕਦੇ ਹਾਂ ਕਿ ਇੱਕ ਜਿਹੜੀ ਸ਼ਿਕਾਇਤ ਹੈਗੀ ਆ, ਕੰਪਲੇਂਟ ਹੈਗੀ ਆ, ਇਹ ਕੀਤੀ ਗਈ ਕਿਹਦੇ ਦੁਆਰਾ ਕੀਤੀ ਗਈ? ਇੱਕ ਗਰੁੱਪ ਸੀਗਾ ਸੋਸ਼ਲ ਜੂਰਿਸਟ ਜਿਹਨੂੰ ਤੁਸੀਂ ਕਹਿ ਸਕਦੇ ਹੋ, ਜਿਹੜੇ ਕਿ ਬੱਚਿਆਂ ਦੇ ਹੱਕ ਲਈ ਲੜਦੇ ਆ। ਇਹ ਗਏ ਕੋਰਟ ਦੇ ਵਿੱਚ। ਇਹਨਾਂ ਨੇ ਪਹਿਲਾਂ ਦੇਖਿਆ ਕਿ ਯਾਰ ਸਮੱਸਿਆ ਕੀ ਹੈਗੀ ਆ, ਵੀ ਇਹ ਇੰਨੀ ਵੱਡੀ ਸਮੱਸਿਆ ਹੈਗੀ ਆ ਤੇ ਸਾਨੂੰ ਕੋਰਟ ਜਾਣਾ ਪੈਣਾ ਆ। ਜਦੋਂ ਇਹਨਾਂ ਨੇ ਇਹ ਸਮੱਸਿਆ ਦੇਖੀ, ਇਹ ਕੋਰਟ ਗਏ। ਉਸ ਤੋਂ ਬਾਅਦ ਇਹਨਾਂ ਨੇ ਦਿੱਲੀ ਹਾਈ ਕੋਰਟ ਦੇ ਵਿੱਚ ਕਿਹਾ ਕਿ ਜਿਹੜੀ K V S ਹੈ, K V S ਦੁਆਰਾ ਕੋਈ ਵੀ ਜਿਹੜਾ ਸਪੈਸ਼ਲ ਐਜੂਕੇਟਰ ਹੈਗਾ ਆ ਉਹ ਨਹੀਂ ਰੱਖਿਆ ਜਾ ਰਿਹਾ, ਤੇ ਬਹੁਤ ਸਾਰੇ ਜਿਹੜੇ ਸਪੈਸ਼ਲ ਨੀਡਸ ਵਾਲੇ ਬੱਚੇ ਨੇ, ਉਹਨਾਂ ਦਾ ਧਿਆਨ ਕੌਣ ਰੱਖੂਗਾ? ਉਹਨਾਂ ਨੂੰ ਸਫਰ ਕਰਨਾ ਪੈ ਰਿਹਾ। ਸੋ ਇਸ ਕਰਕੇ ਇਹਨਾਂ ਨੂੰ ਕਾਨੂੰਨ ਦੀ ਪਾਲਣਾ ਕਰਨੀ ਚਾਹੀਦੀ ਹੈ ਤੇ K V S ਨੂੰ ਐਜ਼ ਸੂਨ ਐਜ਼ ਪੋਸੀਬਲ, ਛੇਤੀ ਤੋਂ ਛੇਤੀ ਜਿਹੜੇ ਸਪੈਸ਼ਲ ਐਜੂਕੇਟਰ ਹੈਗੇ ਆ ਜੀ, ਉਹ ਭਰਤੀ ਕਰਨੇ ਚਾਹੀਦੇ ਆ। ਤੇ ਕੋਰਟ ਨੇ ਉਹਨਾਂ ਦੀ ਗੱਲ ਬਹੁਤ ਹੀ ਵਧੀਆ ਢੰਗ ਨਾਲ ਸੁਣੀ। ਸਾਰੀ ਗੱਲ ਸੁਣਨ ਤੋਂ ਬਾਅਦ ਉਹਨਾਂ ਨੇ ਆਰਡਰ ਦਿੱਤਾ K V S ਨੂੰ ਕਿ ਤੁਸੀਂ ਇੰਜ ਕਰੋ, ਜਿਹੜੇ ਇਹੋ ਜਿਹੇ ਜਿਹੜੇ ਟੀਚਰ ਹੈਗੇ ਆ ਸਪੈਸ਼ਲ ਐਜੂਕੇਟਰ, ਇਹਨਾਂ ਦੀ ਭਰਤੀ ਲੈ ਕੇ ਆਓ। ਤੇ ਇਹਦੇ ਵਿੱਚ K V S ਨੇ ਕੀ ਕਿਹਾ? K V S ਨੇ ਮਤਲਬ ਡਿਲੇ ਕੀਤਾ ਇਸ ਕੰਮ ਦੇ ਵਿੱਚ, ਅਣਗਹਿਲੀ ਕੀਤੀ ਵੀ ਆਪਦਾ ਜਿਹੜਾ ਕੰਮ ਹੈਗਾ ਆ ਪ੍ਰੋਪਰ ਸਹੀ ਢੰਗ ਨਾਲ ਨਹੀਂ ਕੀਤਾ। ਹੌਲੀ ਹੌਲੀ ਇਹਨਾਂ ਨੇ ਕੰਮ ਕੀਤਾ, ਕਹਿੰਦੇ ਕਿ ਅਸੀਂ ਕੰਮ ਕਰ ਰਹੇ ਹਾਂ। ਤੇ ਇਹਦੇ ਵਿੱਚ ਕਿਹਾ ਗਿਆ ਕਿ ਸਾਡੇ ਵੱਲੋਂ ਰੂਲਸ ਬਣਾਏ ਜਾ ਰਹੇ ਆ। ਤੇ ਇਹਦੇ ਵਿੱਚ ਕੋਰਟ ਨੇ ਇਹ ਚੀਜ਼ ਨੋਟਿਸ ਕੀਤੀ ਕਿ ਜਿਹੜਾ K V S ਹੈ ਨਾ, ਇਹਨਾਂ ਦੁਆਰਾ ਜਿਹੜੇ ਰੂਲਸ ਹੈਗੇ ਆ, ਇਹ ਪ੍ਰੋਪਰ ਫੋਲੋ ਨਹੀਂ ਕਰ ਰਹੇ, ਇਹ ਬਹੁਤ ਸਲੋ ਸਲੋ ਜਿਹੜਾ ਕੰਮ ਹੈਗਾ ਆ ਇਹਨਾਂ ਦੁਆਰਾ ਕੀਤਾ ਜਾ ਰਿਹਾ। ਭਾਵ ਇਹ ਕਿ ਇਹਨਾਂ ਨੇ ਜਿਹੜਾ ਕੋਰਟ ਦਾ ਆਰਡਰ ਸੀਗਾ, ਕਹਿ ਲਓ ਵੀ ਨਜ਼ਰਅੰਦਾਜ਼ ਕਰਤਾ ਕੋਰਟ ਦੇ ਆਰਡਰ ਨੂੰ। ਸੋ ਇਸ ਕਰਕੇ ਇੱਕ ਜਿਹੜਾ ਕੇਸ ਹੈਗਾ ਆ ਨਵਾਂ ਕੰਟੈਂਪਟ ਕੇਸ, ਉਹ ਲਗਾਇਆ ਗਿਆ ਸੋਸ਼ਲ ਜੂਰਿਸਟ ਜਾਂ ਫਿਰ ਉਸ ਗਰੁੱਪ ਵੱਲੋਂ। ਤੇ ਉਹਦੇ ਵਿੱਚ K V S ਦਾ ਕੀ ਜਵਾਬ ਆਇਆ? K V S ਨੇ ਕਿਹਾ ਕਿ ਬਈ ਕਿ ਅਸੀਂ ਕੋਰਟ ਦੇ ਆਰਡਰ ਨੂੰ ਫੋਲੋ ਕਰ ਰਹੇ ਹਾਂ ਤੇ ਵੀਹ ਮਾਰਚ ਨੂੰ ਅਸੀਂ ਜਿਹੜੇ ਰਿਕਰੂਟਮੈਂਟ ਰੂਲਸ ਹੈਗੇ ਆ, ਉਦੋਂ ਮੈਂ ਵੀਡੀਓ ਵੀ ਬਣਾਈ ਸੀ ਕਿ ਜੇ ਤੁਸੀਂ ਧਿਆਨ ਦਿੱਤਾ ਹੋਵੇ, ਮੈਂ ਸਾਰੀਆਂ ਗੱਲਾਂ ਸਮਝਾਈਆਂ ਸੀਗੀਆਂ। ਇਹਨਾਂ ਨੇ ਕਿਹਾ ਕਿ ਜਿਹੜਾ K V S ਹੈਗਾ ਆ, ਇਹਨਾਂ ਨੇ ਵੀਹ ਮਾਰਚ ਦੋ ਹਜ਼ਾਰ ਪੱਚੀ ਨੂੰ ਆਫੀਸ਼ੀਅਲੀ ਜਿਹੜੇ ਰਿਕਰੂਟਮੈਂਟਸ ਰੂਲ ਹੈਗੇ ਆ, ਉਹ ਚੇਂਜ ਕਰ ਦਿੱਤੇ ਆ। ਤੇ ਇਹਨਾਂ ਨੇ ਸਪੈਸ਼ਲ ਐਜੂਕੇਟਰ ਦੇ ਵਿੱਚ P R T, ਜਿਹਨੂੰ ਪ੍ਰਾਇਮਰੀ ਟੀਚਰ ਕਹਿ ਦਿੰਦੇ ਆ, ਤੇ T G T middle school teacher ਦੀਆਂ ਜਿਹੜੀਆਂ ਪੋਸਟਾਂ ਹੁੰਦੀਆਂ ਨੇ, ਉਹਦੇ ਵਿੱਚ ਵੀ ਤਬਦੀਲੀ ਲੈ ਕੇ ਆਂਦੀ ਆ, ਰੂਲਸ ਜਿਹੜੇ ਹੈਗੇ ਨੇ ਉਹ ਚੇਂਜ ਕਰਤੇ ਆ। ਤੇ K V S ਦੇ ਚੇਅਰਮੈਨ ਨੇ ਵੀ ਇਹਨਾਂ ਰੂਲਸ ਨੂੰ ਅਪਰੂਵਲ ਦੇ ਦਿੱਤੀ ਆ, ਮਤਲਬ ਕਿ ਇਹ ਆਫੀਸ਼ੀਅਲੀ ਸਾਰੀਆਂ ਚੀਜ਼ਾਂ ਕੰਪਲੀਟ ਹੋ ਚੁੱਕੀਆਂ ਨੇ। ਤੇ ਅਠਾਰਾਂ ਫਰਵਰੀ ਨੂੰ ਅਸੀਂ ਸੋਸ਼ਲ ਜੂਰਿਸਟ, ਮਤਲਬ ਕਿ ਪਹਿਲਾਂ ਅਸੀਂ ਸੋਸ਼ਲ ਜੂਰਿਸਟ ਨੂੰ ਵੀ ਇਹ ਸਾਰੀਆਂ ਗੱਲਾਂ ਇਨਫੋਰਮ ਕਰਤੀਆਂ ਸੀਗੀਆਂ ਤੇ ਅਸੀਂ ਛੇਤੀ ਹੀ ਜਿਹੜੀ ਰਿਕਰੂਟਮੈਂਟ ਹੈਗੀ ਆ, ਉਹ ਅਸੀਂ ਲੈ ਕੇ ਆਵਾਂਗੇ। ਤੇ ਫਿਰ ਇਸ ਤੋਂ ਬਾਅਦ ਮਿਨਿਸਟਰੀ ਆਫ ਐਜੂਕੇਸ਼ਨ ਨੇ ਵੀ ਆਪ ਦਾ ਜਿਹੜਾ ਇੱਕ ਲਾਇਰ ਸੀਗਾ, ਉਹਨਾਂ ਨੇ ਆਪ ਦੀ ਗੱਲ ਰੱਖੀ ਕਿ ਹਾਂਜੀ ਬਿਲਕੁਲ, ਹਾਂ 'ਚ ਹਾਂ ਭਰੀ ਕਿ ਹਾਂਜੀ ਠੀਕ ਹੈ ਜੀ, ਜਿਹੜੀ ਐਡਵਰਟਾਈਜ਼ਮੈਂਟ ਹੈ ਤੇ ਜਿਹੜੀ ਰਿਕਰੂਟਮੈਂਟ ਹੈਗੀ ਆ, ਉਹ ਛੇਤੀ ਹੀ ਜਿਹੜੀ ਹੈਗੀ ਆ ਉਹ ਦੇਖਣ ਨੂੰ ਮਿਲੂਗੀ। ਇਹਦੇ ਵਿੱਚ ਜਿਹੜੇ ਪਟੀਸ਼ਨਰ ਸੀਗੇ, ਉਹਨਾਂ ਨੇ ਕਿਹਾ ਕਿ K V S ਇੰਨਾ ਸਮਾਂ ਲਗਾ ਰਹੀ ਹੈ, ਇੰਨਾ ਜ਼ਿਆਦਾ ਉਹਦੇ ਦੁਆਰਾ ਡਿਲੇ ਕੀਤਾ ਜਾ ਰਿਹਾ ਤੇ ਜਿਹੜੇ ਚਿਲਡਰਨ ਵਿਦ ਸਪੈਸ਼ਲ ਨੀਡ ਹੈਗੇ ਆ, ਉਹਨਾਂ ਨੂੰ ਇੰਨਾ ਜ਼ਿਆਦਾ ਵੇਟ ਕਰਨਾ ਪੈ ਰਿਹਾ। ਤੇ ਇਹਦੇ ਵਿੱਚ ਜਿਹੜੇ ਜੱਜ ਹੈਗੇ ਸੀਗੇ, ਤੇ ਇਹਨਾਂ ਨੇ ਫਿਰ ਕੀ ਗੱਲ ਕਹੀ? ਫਿਰ ਉਹਨਾਂ ਦੁਆਰਾ ਇੱਕ ਫਾਈਨਲ ਜਿਹੜਾ ਡਿਸੀਜਨ ਹੈਗਾ ਆ, ਉਹ ਲਿਆ ਗਿਆ ਕਿ K V S ਨੂੰ ਥੋੜਾ ਜਿਹਾ ਗੌਰ ਕਰਨਾ ਚਾਹੀਦਾ ਆ ਇਹਨਾਂ ਚੀਜ਼ਾਂ ਤੇ ਐਂਡ ਅਗਲੇ ਚਾਰ ਹਫ਼ਤਿਆਂ ਦੇ ਵਿੱਚ ਵਿੱਚ ਜਿਹੜੀ ਰਿਕਰੂਟਮੈਂਟ ਹੈਗੀ ਆ, ਇਹਨੂੰ ਕੰਪਲੀਟ ਕੀਤਾ ਜਾਵੇ। ਜੇਕਰ ਸਪੈਸ਼ਲ ਐਜੂਕੇਟਰ ਦੀ ਭਰਤੀ ਆਊਗੀ ਤੇ ਜਿਹੜੀਆਂ ਨਾਰਮਲ ਪੋਸਟਾਂ ਹੋਣਗੀਆਂ, ਉਹ ਪੋਸਟਾਂ ਵੀ ਫਿਰ ਤੁਹਾਨੂੰ ਦੇਖਣ ਨੂੰ ਮਿਲਣਗੀਆਂ। ਸੋ ਇਸ ਆਧਾਰ ਤੇ ਆਪਾਂ ਕਹਿ ਸਕਦੇ ਹਾਂ ਕਿ ਅਗਲੇ ਚਾਰ ਹਫ਼ਤਿਆਂ ਦੇ ਵਿੱਚ ਮਹੀਨਾ ਕਿਹੜਾ ਚੱਲ ਰਿਹਾ? ਜੇਕਰ ਇਹ ਮਹੀਨਾ ਮਈ ਦਾ ਚੱਲ ਰਿਹਾ ਤੇ ਜੂਨ ਜੁਲਾਈ ਦੇ ਵਿੱਚ ਭਰਤੀ ਸੰਬੰਧੀ ਨੋਟੀਫਿਕੇਸ਼ਨ ਤੁਹਾਨੂੰ ਪੱਕੀ ਗੱਲ ਹੈ ਵੀ ਦੇਖਣ ਨੂੰ ਮਿਲ ਸਕਦਾ ਹੈ। ਸੋ ਇਸ ਕਰਕੇ ਤੁਸੀਂ ਆਪਦੀ ਜਿਹੜੀ ਤਿਆਰੀ ਹੈਗੀ ਹੈ ਕੰਪਲੀਟ ਰੱਖੋ। ਜਿਨ੍ਹਾਂ ਸਾਥੀਆਂ ਦਾ ਪੀਐਸ ਟੈਟ ਕਲੀਅਰ ਹੋ ਗਿਆ ਜਾਂ ਫਿਰ ਨਹੀਂ ਵੀ ਹੋਇਆ, ਹੋ ਸਕਦਾ ਕਾਫੀ ਸਾਰੇ ਸਾਥੀਆਂ ਦਾ ਆਪਣੇ ਚੈਨਲ ਤੇ ਜਿਹੜੇ ਜੁੜੇ ਹੋਏ ਆ ਉਹਨਾਂ ਦਾ ਸੀਟੈਟ ਦਾ ਜਿਹੜਾ ਪੇਪਰ ਟੂ ਹੈਗਾ ਪੇਪਰ ਜਾਂ ਫਿਰ ਪੇਪਰ ਵਨ ਵੀ ਹੈ, ਜੇਕਰ ਕਲੀਅਰ ਹੈ ਤਾਂ ਤੁਸੀਂ K V S exam ਦੀ ਜਿਹੜੀ ਤਿਆਰੀ ਹੈਗੀ ਆ ਹੁਣ ਖਿੱਚ ਦਿਓ, ਕਿਉਂਕਿ ਹੁਣ ਤੁਹਾਡੇ ਕੋਲ ਜਿਹੜਾ ਸਮਾਂ ਰਹਿ ਗਿਆ ਉਹ ਬਹੁਤ ਹੀ ਘੱਟ ਰਹਿ ਗਿਆ। ਐਂਡ ਤੁਸੀਂ ਜੇਕਰ ਹੁਣ ਹੀ ਆਪਦਾ ਜਿਹੜਾ ਟਾਈਮ ਹੈਗਾ ਯੂਟਿਲਾਈਜ਼ ਕਰ ਲੈਂਦੇ ਹੋ ਤਾਂ ਮੈਨੂੰ ਲੱਗਦਾ ਵੀ ਇਨ ਫਿਊਚਰ ਤੁਸੀਂ ਇਹਨਾਂ ਜੌਬ ਦੇ ਵਿੱਚ ਵੀ ਆਪਦੀ ਜਿਹੜੀ ਜਗ੍ਹਾ ਹੈਗੀ ਉਹ ਬਣਾ ਸਕਦੇ ਹੋ। ਐਂਡ ਕੀ ਇਹ ਜਿਹੜੀਆਂ ਪੋਸਟਾਂ ਨੇ, ਕੀ ਤੁਹਾਨੂੰ ਪੰਜਾਬ ਦੇ ਵਿੱਚ ਇਹਦੇ ਵਿੱਚ ਜੌਬ ਨਹੀਂ ਮਿਲੂਗੀ? ਬਿਲਕੁਲ ਮਿਲ ਸਕਦੀ ਹੈ ਜੀ, ਕਿਉਂਕਿ ਜਿਹੜੇ K V S school ਹੁੰਦੇ ਨੇ ਉਹ ਪੂਰੇ ਭਾਰਤ ਵਿੱਚ ਹੁੰਦੇ ਆ। ਸੋ ਬਿਲਕੁਲ ਤੁਹਾਨੂੰ ਪੰਜਾਬ ਦੇ ਵਿੱਚ ਵੀ ਜਿਹੜਾ ਨੰਬਰ ਹੈਗਾ ਆ ਉਹ ਲੱਗ ਸਕਦਾ ਆ। ਗੱਲ ਕਰੀਏ ਮਾਸਟਰ ਕਾਡਰ ਦੀ, ਉਹ ਤੁਹਾਨੂੰ ਸਾਰਿਆਂ ਨੂੰ ਪਤਾ ਆ ਕਿ ਮਾਸਟਰ ਕਾਡਰ ਦੀ ਭਰਤੀ ਬਾਰੇ ਆਪਾਂ ਨੂੰ ਦੇਖੋ ਕੋਈ ਅੰਦਾਜ਼ਾ ਨਹੀਂ ਆ। ਜਿਹੜੀ ਚੀਜ਼ ਆਪਣੇ ਸਾਹਮਣੇ ਹੈਗੀ ਆ ਨਾ, ਆਪਾਂ ਉਹਨਾਂ ਦੀ ਤਿਆਰੀ ਕਰ ਸਕਦੇ ਹਾਂ। ਜਿਵੇਂ ਪਿੱਛੇ ਜੇ ਤੁਹਾਨੂੰ ਲੈਕਚਰਾਰ ਰਿਕਰੂਟਮੈਂਟ ਦੀ ਵੀ ਗੱਲ ਸੁਣਨ ਨੂੰ ਮਿਲੀ ਸੀਗੀ, ਬਟ ਇਹ ਨਹੀਂ ਪਤਾ ਕਿ ਹਾਂ ਵੀ ਗਵਰਨਮੈਂਟ ਨੇ ਅਸਲ ਵਿੱਚ ਉਸ ਚੀਜ਼ ਤੇ ਕੰਮ ਕਰਨਾ ਆ ਜਾਂ ਫਿਰ ਨਹੀਂ ਕਰਨਾ ਆ। ਬਟ ਫਿਰ ਵੀ ਆਪਾਂ ਚਲੋ ਹੋਪਫੁਲ ਹੋ ਕੇ ਆਪਦੇ ਪੇਪਰ ਦੀ ਤਿਆਰੀ ਕਰਦੇ ਹਾਂ। ਬਟ ਇਹਦੀ ਜੇ ਆਪਾਂ ਗੱਲ ਕਰੀਏ K V S ਦੇ ਵਿੱਚ, K V S ਦੇ ਵਿੱਚ ਜਿਹੜੀ ਭਰਤੀ ਹੈਗੀ ਆ ਬੰਪਰ ਭਰਤੀ ਕਹਿ ਸਕਦੇ ਹਾਂ, ਗੋਲਡਨ ਚਾਂਸ ਤੁਹਾਡੇ ਕੋਲ ਹੈਗਾ ਆ। ਏਜ ਦੇ ਵਿੱਚ, ਏਜ ਬਾਰੇ ਵੀ ਮੈਂ ਸਾਰਾ ਕੁਝ, ਐਲੀਜੀਬਿਲਟੀ ਕ੍ਰਾਈਟੇਰੀਆ ਬਾਰੇ ਮੈਂ ਪਹਿਲਾਂ ਹੀ ਸਾਰਾ ਕੁਝ ਸਮਝਾਇਆ ਹੋਇਆ। ਜੇਕਰ ਤੁਸੀਂ ਵੀਡੀਓਜ਼ ਨੂੰ ਸਕਰੋਲ ਕਰੋਗੇ ਤਾਂ ਤੁਹਾਨੂੰ ਲਾਸਟ ਤੇ ਕਿਤੇ ਨਾ ਕਿਤੇ ਜਾ ਕੇ ਉਹ ਵੀਡੀਓ ਮਿਲ ਜਾਣੀ ਆ। ਬਾਕੀ ਦੋਸਤੋ, ਇਹ ਸੀਗੀ ਅੱਜ ਦੀ ਆਪਣੀ ਵੀਡੀਓ। ਜੇਕਰ ਤੁਹਾਨੂੰ ਵੀਡੀਓ ਪਸੰਦ ਆਈ ਹੈ ਤਾਂ ਵੀਡੀਓ ਨੂੰ ਲਾਈਕ ਕਰਨ ਤੋਂ ਬਾਅਦ ਆਪਦੇ ਦੋਸਤਾਂ ਨਾਲ ਜਰੂਰ ਸ਼ੇਅਰ ਕਰਿਓ ਤੇ ਇਹੋ ਜਿਹੀਆਂ ਵੀਡੀਓਜ਼ ਪ੍ਰਾਪਤ ਕਰਦੇ ਰਹਿਣ ਲਈ ਬੈਲ ਆਈਕਨ ਵੀ ਪ੍ਰੈਸ ਕਰ ਦਿਓ ਤੇ ਮੈਨੂੰ ਦਿਓ ਇਜਾਜ਼ਤ। Thank you so much for watching. God bless you all.